ਮਾਲਬਰੋਸ ਫੈਕਟਰੀ ਖਿਲਾਫ ਜਿਹੜਾ ਪਬਲਿਕ ਐਕਸ਼ਨ ਕਮੇਟੀ ਵੱਲੋਂ ਕੇਸ ਐਨਜੀਟੀ ਦੇ ਵਿੱਚ ਚੱਲਦਾ ਪਿਆ ਹੈ। ਪਿਛਲੀ ਤਰੀਕ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਐਨ ਜਿਹੜੇ ਆ, ਜਿਹੜੇ ਮੌਕੇ ਤੇ ਅਸੀਂ ਉਹਨਾਂ ਨੂੰ ਵੇਖਿਆ ਕਿ ਉਹ ਮਾਲਬਰੋਸ ਦੇ ਵਕੀਲਾਂ ਦੇ ਕੋਲੋਂ ਇੰਸਟਰਕਸ਼ਨਸ ਲੈ ਰਹੇ ਸੀ ਇੱਕ ਘੇਰਾ ਬਣਾ ਕੇ, ਜਿਹਦਾ ਕਿ ਸਾਨੂੰ ਬੜਾ ਉਹਦਾ ਸ਼ੱਕ ਹੋਇਆ। ਸਤਿ ਸ਼੍ਰੀ ਅਕਾਲ ਜੀ। ਮਾਲਬਰੋਸ ਫੈਕਟਰੀ ਖਿਲਾਫ ਜਿਹੜਾ ਪਬਲਿਕ ਐਕਸ਼ਨ ਕਮੇਟੀ ਵੱਲੋਂ ਕੇਸ ਐਨਜੀਟੀ ਦੇ ਵਿੱਚ ਚੱਲਦਾ ਪਿਆ ਆ। ਪਿਛਲੀ ਤਰੀਕ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਐਨ ਜਿਹੜੇ ਆ ਦਲਜੀਤ ਸਿੰਘ, ਜਿਹੜੇ ਮੌਕੇ ਤੇ ਅਸੀਂ ਉਹਨਾਂ ਨੂੰ ਵੇਖਿਆ ਕਿ ਉਹ ਮਾਲਬਰੋਸ ਦੇ ਵਕੀਲਾਂ ਦੇ ਕੋਲੋਂ ਇੰਸਟਰਕਸ਼ਨਸ ਲੈ ਰਹੇ ਸੀ ਇੱਕ ਘੇਰਾ ਬਣਾ ਕੇ, ਜਿਹਦਾ ਕਿ ਸਾਨੂੰ ਬੜਾ ਉਹਦਾ ਸ਼ੱਕ ਹੋਇਆ। ਅਸੀਂ ਉਹਨਾਂ ਨੂੰ ਮੌਕੇ ਤੇ ਜਦੋਂ ਪੁੱਛਿਆ ਤੇ ਉਹ ਕਹਿੰਦੇ ਕਿ ਮੈਂ ਤੇ ਹਾਈ ਹੈਲੋ ਕਰਦਾ ਪਿਆ ਸੀ। ਕੇਸ ਜਿਹੜਾ ਆ ਬੜਾ ਇੱਕ ਕਰੂਸ਼ੀਅਲ ਮੋਮੈਂਟ ਤੇ ਆ। ਅਸੀਂ ਇਸ ਐਕਸੀਐਨ ਦੇ ਖਿਲਾਫ ਐਕਸੀਐਨ ਦੇ ਖਿਲਾਫ ਜਿਹੜੀ ਹੈ ਕੰਪਲੇਂਟ ਜਿਹੜੀ ਆ ਦਾਇਰ ਪੰਜਾਬ ਸਰਕਾਰ ਦੇ ਕੋਲ ਕੀਤੀ ਹੈ ਕਿ ਇਹਦੀ ਤਫਤੀਸ਼ ਕੀਤੀ ਜਾਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਕ ਅਫਸਰ ਜਿਹੜਾ ਆ ਕੋਈ ਮਿਲੀ ਭੁਗਤ ਦੇ ਨਾਲ ਇਸ ਕੇਸ ਨੂੰ ਇਨਫਲੂਐਂਸ ਕਰ ਸਕੇ। ਧੰਨਵਾਦ। ਮਾਲਬਰੋਸ ਫੈਕਟਰੀ ਖਿਲਾਫ ਜਿਹੜਾ ਪਬਲਿਕ ਐਕਸ਼ਨ ਕਮੇਟੀ ਵੱਲੋਂ ਕੇਸ ਐਨਜੀਟੀ ਦੇ ਵਿੱਚ ਚੱਲਦਾ ਪਿਆ ਹੈ। ਪਿਛਲੀ ਤਰੀਕ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਐਨ ਜਿਹੜੇ ਆ, ਜਿਹੜੇ ਮੌਕੇ ਤੇ ਅਸੀਂ ਉਹਨਾਂ ਨੂੰ ਵੇਖਿਆ ਕਿ ਉਹ ਮਾਲਬਰੋਸ ਦੇ ਵਕੀਲਾਂ ਦੇ ਕੋਲੋਂ ਇੰਸਟਰਕਸ਼ਨਸ ਲੈ ਰਹੇ ਸੀ ਇੱਕ ਘੇਰਾ ਬਣਾ ਕੇ, ਜਿਹਦਾ ਕਿ ਸਾਨੂੰ ਬੜਾ ਉਹਦਾ ਸ਼ੱਕ ਹੋਇਆ। ਸਤਿ ਸ਼੍ਰੀ ਅਕਾਲ ਜੀ। ਮਾਲਬਰੋਸ ਫੈਕਟਰੀ ਖਿਲਾਫ ਜਿਹੜਾ ਪਬਲਿਕ ਐਕਸ਼ਨ ਕਮੇਟੀ ਵੱਲੋਂ ਕੇਸ ਐਨਜੀਟੀ ਦੇ ਵਿੱਚ ਚੱਲਦਾ ਪਿਆ ਆ। ਪਿਛਲੀ ਤਰੀਕ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਐਨ ਜਿਹੜੇ ਆ ਦਲਜੀਤ ਸਿੰਘ, ਜਿਹੜੇ ਮੌਕੇ ਤੇ ਅਸੀਂ ਉਹਨਾਂ ਨੂੰ ਵੇਖਿਆ ਕਿ ਉਹ ਮਾਲਬਰੋਸ ਦੇ ਵਕੀਲਾਂ ਦੇ ਕੋਲੋਂ ਇੰਸਟਰਕਸ਼ਨਸ ਲੈ ਰਹੇ ਸੀ ਇੱਕ ਘੇਰਾ ਬਣਾ ਕੇ, ਜਿਹਦਾ ਕਿ ਸਾਨੂੰ ਬੜਾ ਉਹਦਾ ਸ਼ੱਕ ਹੋਇਆ। ਅਸੀਂ ਉਹਨਾਂ ਨੂੰ ਮੌਕੇ ਤੇ ਜਦੋਂ ਪੁੱਛਿਆ ਤੇ ਉਹ ਕਹਿੰਦੇ ਕਿ ਮੈਂ ਤੇ ਹਾਈ ਹੈਲੋ ਕਰਦਾ ਪਿਆ ਸੀ। ਕੇਸ ਜਿਹੜਾ ਆ ਬੜਾ ਇੱਕ ਕਰੂਸ਼ੀਅਲ ਮੋਮੈਂਟ ਤੇ ਆ। ਅਸੀਂ ਇਸ ਐਕਸੀਐਨ ਦੇ ਖਿਲਾਫ ਐਕਸੀਐਨ ਦੇ ਖਿਲਾਫ ਜਿਹੜੀ ਹੈ ਕੰਪਲੇਂਟ ਜਿਹੜੀ ਆ ਦਾਇਰ ਪੰਜਾਬ ਸਰਕਾਰ ਦੇ ਕੋਲ ਕੀਤੀ ਹੈ ਕਿ ਇਹਦੀ ਤਫਤੀਸ਼ ਕੀਤੀ ਜਾਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਕ ਅਫਸਰ ਜਿਹੜਾ ਆ ਕੋਈ ਮਿਲੀ ਭੁਗਤ ਦੇ ਨਾਲ ਇਸ ਕੇਸ ਨੂੰ ਇਨਫਲੂਐਂਸ ਕਰ ਸਕੇ। ਧੰਨਵਾਦ। ਮਾਲਬਰੋਸ ਫੈਕਟਰੀ ਖਿਲਾਫ ਜਿਹੜਾ ਪਬਲਿਕ ਐਕਸ਼ਨ ਕਮੇਟੀ ਵੱਲੋਂ ਕੇਸ ਐਨਜੀਟੀ ਦੇ ਵਿੱਚ ਚੱਲਦਾ ਪਿਆ ਹੈ। ਪਿਛਲੀ ਤਰੀਕ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਐਨ ਜਿਹੜੇ ਆ, ਜਿਹੜੇ ਮੌਕੇ ਤੇ ਅਸੀਂ ਉਹਨਾਂ ਨੂੰ ਵੇਖਿਆ ਕਿ ਉਹ ਮਾਲਬਰੋਸ ਦੇ ਵਕੀਲਾਂ ਦੇ ਕੋਲੋਂ ਇੰਸਟਰਕਸ਼ਨਸ ਲੈ ਰਹੇ ਸੀ ਇੱਕ ਘੇਰਾ ਬਣਾ ਕੇ, ਜਿਹਦਾ ਕਿ ਸਾਨੂੰ ਬੜਾ ਉਹਦਾ ਸ਼ੱਕ ਹੋਇਆ। ਸਤਿ ਸ਼੍ਰੀ ਅਕਾਲ ਜੀ। ਮਾਲਬਰੋਸ ਫੈਕਟਰੀ ਖਿਲਾਫ ਜਿਹੜਾ ਪਬਲਿਕ ਐਕਸ਼ਨ ਕਮੇਟੀ ਵੱਲੋਂ ਕੇਸ ਐਨਜੀਟੀ ਦੇ ਵਿੱਚ ਚੱਲਦਾ ਪਿਆ ਆ। ਪਿਛਲੀ ਤਰੀਕ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਐਨ ਜਿਹੜੇ ਆ ਦਲਜੀਤ ਸਿੰਘ, ਜਿਹੜੇ ਮੌਕੇ ਤੇ ਅਸੀਂ ਉਹਨਾਂ ਨੂੰ ਵੇਖਿਆ ਕਿ ਉਹ ਮਾਲਬਰੋਸ ਦੇ ਵਕੀਲਾਂ ਦੇ ਕੋਲੋਂ ਇੰਸਟਰਕਸ਼ਨਸ ਲੈ ਰਹੇ ਸੀ ਇੱਕ ਘੇਰਾ ਬਣਾ ਕੇ, ਜਿਹਦਾ ਕਿ ਸਾਨੂੰ ਬੜਾ ਉਹਦਾ ਸ਼ੱਕ ਹੋਇਆ। ਅਸੀਂ ਉਹਨਾਂ ਨੂੰ ਮੌਕੇ ਤੇ ਜਦੋਂ ਪੁੱਛਿਆ ਤੇ ਉਹ ਕਹਿੰਦੇ ਕਿ ਮੈਂ ਤੇ ਹਾਈ ਹੈਲੋ ਕਰਦਾ ਪਿਆ ਸੀ। ਕੇਸ ਜਿਹੜਾ ਆ ਬੜਾ ਇੱਕ ਕਰੂਸ਼ੀਅਲ ਮੋਮੈਂਟ ਤੇ ਆ। ਅਸੀਂ ਇਸ ਐਕਸੀਐਨ ਦੇ ਖਿਲਾਫ ਐਕਸੀਐਨ ਦੇ ਖਿਲਾਫ ਜਿਹੜੀ ਹੈ ਕੰਪਲੇਂਟ ਜਿਹੜੀ ਆ ਦਾਇਰ ਪੰਜਾਬ ਸਰਕਾਰ ਦੇ ਕੋਲ ਕੀਤੀ ਹੈ ਕਿ ਇਹਦੀ ਤਫਤੀਸ਼ ਕੀਤੀ ਜਾਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਕ ਅਫਸਰ ਜਿਹੜਾ ਆ ਕੋਈ ਮਿਲੀ ਭੁਗਤ ਦੇ ਨਾਲ ਇਸ ਕੇਸ ਨੂੰ ਇਨਫਲੂਐਂਸ ਕਰ ਸਕੇ। ਧੰਨਵਾਦ। ਮਾਲਬਰੋਸ ਫੈਕਟਰੀ ਖਿਲਾਫ ਜਿਹੜਾ ਪਬਲਿਕ ਐਕਸ਼ਨ ਕਮੇਟੀ ਵੱਲੋਂ ਕੇਸ ਐਨਜੀਟੀ ਦੇ ਵਿੱਚ ਚੱਲਦਾ ਪਿਆ ਹੈ। ਪਿਛਲੀ ਤਰੀਕ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਐਨ ਜਿਹੜੇ ਆ, ਜਿਹੜੇ ਮੌਕੇ ਤੇ ਅਸੀਂ ਉਹਨਾਂ ਨੂੰ ਵੇਖਿਆ ਕਿ ਉਹ ਮਾਲਬਰੋਸ ਦੇ ਵਕੀਲਾਂ ਦੇ ਕੋਲੋਂ ਇੰਸਟਰਕਸ਼ਨਸ ਲੈ ਰਹੇ ਸੀ ਇੱਕ ਘੇਰਾ ਬਣਾ ਕੇ, ਜਿਹਦਾ ਕਿ ਸਾਨੂੰ ਬੜਾ ਉਹਦਾ ਸ਼ੱਕ ਹੋਇਆ। ਸਤਿ ਸ਼੍ਰੀ ਅਕਾਲ ਜੀ। ਮਾਲਬਰੋਸ ਫੈਕਟਰੀ ਖਿਲਾਫ ਜਿਹੜਾ ਪਬਲਿਕ ਐਕਸ਼ਨ ਕਮੇਟੀ ਵੱਲੋਂ ਕੇਸ ਐਨਜੀਟੀ ਦੇ ਵਿੱਚ ਚੱਲਦਾ ਪਿਆ ਆ। ਪਿਛਲੀ ਤਰੀਕ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਐਨ ਜਿਹੜੇ ਆ ਦਲਜੀਤ ਸਿੰਘ, ਅ, ਜਿਹੜੇ ਮੌਕੇ ਤੇ ਅਸੀਂ ਉਹਨਾਂ ਨੂੰ ਵੇਖਿਆ ਕਿ ਉਹ ਮਾਲਬਰੋਸ ਦੇ ਵਕੀਲਾਂ ਦੇ ਕੋਲੋਂ ਇੰਸਟਰਕਸ਼ਨਸ ਲੈ ਰਹੇ ਸੀ ਇੱਕ ਘੇਰਾ ਬਣਾ ਕੇ, ਜਿਹਦਾ ਕਿ ਸਾਨੂੰ ਬੜਾ ਉਹਦਾ ਸ਼ੱਕ ਹੋਇਆ। ਅਸੀਂ ਉਹਨਾਂ ਨੂੰ ਮੌਕੇ ਤੇ ਜਦੋਂ ਪੁੱਛਿਆ ਤੇ ਉਹ ਕਹਿੰਦੇ ਕਿ ਮੈਂ ਤੇ ਹਾਈ ਹੈਲੋ ਕਰਦਾ ਪਿਆ ਸੀ। ਕੇਸ ਜਿਹੜਾ ਆ ਬੜਾ ਇੱਕ ਕਰੂਸ਼ੀਅਲ ਮੋਮੈਂਟ ਤੇ ਆ। ਅਸੀਂ ਅ, ਇਸ ਐਕਸੀਐਨ ਦੇ ਖਿਲਾਫ ਐਕਸੀਐਨ ਦੇ ਖਿਲਾਫ ਜਿਹੜੀ ਹੈ ਕੰਪਲੇਂਟ ਜਿਹੜੀ ਆ ਦਾਇਰ ਪੰਜਾਬ ਸਰਕਾਰ ਦੇ ਕੋਲ ਕੀਤੀ ਹੈ ਕਿ ਇਹਦੀ ਤਫਤੀਸ਼ ਕੀਤੀ ਜਾਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਕ ਅਫਸਰ ਜਿਹੜਾ ਆ ਕੋਈ ਮਿਲੀ ਭੁਗਤ ਦੇ ਨਾਲ ਇਸ ਕੇਸ ਨੂੰ ਇਨਫਲੂਐਂਸ ਕਰ ਸਕੇ। ਧੰਨਵਾਦ।